ਇੱਕ ਦਿਨ ਸਵੇਰੇ ਮਹਾਤਮਾ ਬੁੱਧ ਇੱਕ ਦਰੱਖਤ ਕੋਲ ਬੈਠੇ ਸਨ ਤੇ ਇੱਕ ਆਦਮੀ ਆਇਆ ਤੇ ਆ ਕੇ ਉਹਨਾਂ ਉੱਤੇ ਥੁੱਕ ਦਿੱਤਾ। ਮਹਾਤਮਾ ਨੇ ਆਪਣੀ ਚਾਦਰ ਨਾਲ ਥੁੱਕ ਪੂੰਝਿਆ ਤੇ ਕਿਹਾ, ਕੁਝ ਹੋਰ ਕਹਿਣਾ ਈ? ਮਹਾਤਮਾ ਲਾਗੇ ਉਹਨਾਂ ਦਾ ਇੱਕ ਸੇਵਕ ਆਨੰਦ ਬੈਠਾ ਸੀ। ਉਹ ਕਹਿਣ ਲੱਗਾ, ਉਹਨੇ ਥੁੱਕਿਆ ਹੈ ਤੁਹਾਡੇ ਉੱਤੇ ਤੇ ਤੁਸੀਂ ਪੁੱਛ ਰਹੇ ਹੋ ਕਿ ਕੁਝ ਹੋਰ ਕਹਿਣਾ ਈ? ਮਹਾਤਮਾ ਬੁੱਧ ਕਹਿਣ ਲੱਗੇ, ਆਨੰਦ, ਤੂੰ ਸਮਝਿਆ ਨਹੀਂ, ਉਹ ਜ਼ਰੂਰ ਕੁਝ ਕਹਿਣਾ ਚਾਹੁੰਦਾ ਸੀ, ਪਰ ਗੁੱਸਾ ਇੰਨਾ ਜ਼ਿਆਦਾ ਸੀ ਕਿ ਸ਼ਬਦ ਛੋਟੇ ਪੈ ਗਏ। ਜਦੋਂ ਕ੍ਰੋਧ ਲਈ ਸ਼ਬਦ ਛੋਟੇ ਪੈ ਜਾਣ ਤਾਂ ਆਦਮੀ ਲੜਾਈ ਉੱਤੇ ਉਤਰ ਆਉਂਦਾ ਹੈ ਤੇ ਜਦੋਂ ਪ੍ਰੇਮ ਲਈ ਸ਼ਬਦ ਛੋਟੇ ਪੈ ਜਾਣ ਤਾਂ ਮਨੁੱਖ ਚੁੱਪ ਕਰਕੇ ਆਪਣੇ ਪ੍ਰੇਮੀ ਜਾਂ ਪ੍ਰੇਮਿਕਾ ਨੂੰ ਸਿਰਫ ਨਿਹਾਰਦਾ ਹੈ। ਕੋਈ ਵੀ ਤੱਕੜੀ ਨਹੀਂ ਬਣੀ ਰਿਸ਼ਤਿਆਂ ਨੂੰ ਤੋਲਣ ਲਈ, ਸਿਰਫ ਫਿਕਰ ਹੀ ਦੱਸਦੀ ਹੈ ਕਿ ਖਿਆਲਾਂ ਦਾ ਪਲੜਾ ਕਿੰਨਾ ਭਾਰੀ ਹੈ। ਲੋਕ ਆਪਣੀਆਂ ਗਲਤੀਆਂ ਨੂੰ ਤਾਂ ਭੁੱਲ ਚੁੱਕ ਹੀ ਦੱਸਦੇ ਨੇ, ਪਰ ਦੂਸਰਿਆਂ ਦੀਆਂ ਗਲਤੀਆਂ ਨੂੰ ਚੁਣ-ਚੁਣ ਕੇ ਐਦਾਂ ਕੱਢਦੇ ਨੇ ਜਿਵੇਂ ਖੁਦ ਫਰਿਸ਼ਤੇ ਹੋਣ। ਜਦ ਕੁਝ ਵੀ ਤੁਹਾਡੇ ਹਿਸਾਬ ਨਾਲ ਨਾ ਹੋ ਰਿਹਾ ਹੋਵੇ ਤਾਂ ਇਹ ਤੁਹਾਡੇ ਸਬਰ ਦੀ ਪ੍ਰੀਖਿਆ ਹੁੰਦੀ ਹੈ ਤੇ ਜਦ ਸਭ ਕੁਝ ਤੁਹਾਡੇ ਹਿਸਾਬ ਨਾਲ ਹੋ ਰਿਹਾ ਹੋਵੇ ਤਾਂ ਇਹ ਤੁਹਾਡੇ ਕਿਰਦਾਰ ਦੀ ਪ੍ਰੀਖਿਆ ਹੁੰਦੀ ਹੈ। ਗਲਤੀ ਕਰਨ 'ਤੇ ਸਾਥ ਛੱਡ ਜਾਣ ਵਾਲੇ ਤਾਂ ਬਹੁਤ ਮਿਲ ਜਾਣਗੇ, ਪਰ ਗਲਤੀ ਕਰਨ ਤੋਂ ਬਾਅਦ ਸਮਝਾ ਕੇ ਸਾਥ ਨਿਭਾਉਣ ਵਾਲੇ ਬਹੁਤ ਘੱਟ ਮਿਲਣਗੇ। ਚੰਗਿਆਈ ਦੇ ਪਿੱਛੇ ਕੋਈ ਨਹੀਂ ਜਾਂਦਾ, ਬੁਰਿਆਈ ਦੇ ਪਿੱਛੇ ਸਾਰੇ ਜਾਂਦੇ ਨੇ। ਸ਼ਰਾਬ ਵੇਚਣ ਵਾਲੇ ਨੂੰ ਕਿਤੇ ਵੀ ਨਹੀਂ ਜਾਣਾ ਪੈਂਦਾ, ਪਰ ਦੁੱਧ ਵੇਚਣ ਵਾਲੇ ਨੂੰ ਗਲੀ-ਗਲੀ ਘੁੰਮਣਾ ਪੈਂਦਾ ਹੈ। ਕੁਝ ਖੁਆਇਸ਼ਾਂ ਦਾ ਅਧੂਰਾ ਰਹਿਣਾ ਵੀ ਜ਼ਰੂਰੀ ਹੈ, ਜ਼ਿੰਦਗੀ ਜਿਉਣ ਦੀ ਖੁਆਇਸ਼ ਬਣੀ ਰਹਿੰਦੀ ਹੈ। ਗਲਤ ਲੋਕ ਸਭ ਦੀ ਜ਼ਿੰਦਗੀ ਵਿੱਚ ਆਉਂਦੇ ਨੇ, ਪਰ ਇਹੀ ਲੋਕ ਸਹੀ ਸਬਕ ਦੇ ਕੇ ਜਾਂਦੇ ਨੇ। ਚੰਗੇ ਲੋਕਾਂ ਕੋਲੇ ਭਾਵੇਂ ਕੁਝ ਹੋਵੇ ਜਾਂ ਨਾ ਹੋਵੇ, ਪਰ ਸਕੂਨ ਭਰੀ ਨੀਂਦ ਜ਼ਰੂਰ ਹੁੰਦੀ ਹੈ। ਕਦੇ ਵੀ ਕਿਸੇ ਦੇ ਸਾਹਮਣੇ ਇੰਨਾ ਜ਼ਿਆਦਾ ਨਾ ਝੁਕੋ ਕਿ ਉਹ ਇਸ ਨੂੰ ਤੁਹਾਡੀ ਮਰਿਆਦਾ ਨਹੀਂ, ਮਜਬੂਰੀ ਸਮਝਣ ਲੱਗ ਜਾਵੇ। ਖਾਬ, ਖੁਆਇਸ਼ਾਂ ਤੇ ਲੋਕ ਜ਼ਿੰਦਗੀ ਵਿੱਚ ਜਿੰਨੇ ਘੱਟ ਹੋਣਗੇ, ਓਨਾ ਹੀ ਜ਼ਿਆਦਾ ਵਧੀਆ ਹੋਵੇਗਾ। ਆਪਣੀਆਂ ਪਰੇਸ਼ਾਨੀਆਂ ਨੂੰ ਥੋੜ੍ਹਾ ਭੁਲਾ ਕੇ ਚੱਲਿਆ ਕਰੋ, ਸਾਰੇ ਆਪਣੇ ਜਿਹੇ ਲੱਗਣ ਲੱਗਣਗੇ, ਥੋੜ੍ਹਾ ਮੁਸਕਰਾ ਕੇ ਚੱਲਿਆ ਕਰੋ। ਹੋ ਸਕੇ ਤਾਂ ਦੂਸਰਿਆਂ ਲੋਕਾਂ ਦੇ ਮੁਕਾਬਲੇ ਜ਼ਿਆਦਾ ਬੁੱਧੀਮਾਨ ਜ਼ਰੂਰ ਬਣੋ, ਪਰ ਇਹ ਗੱਲ ਉਹਨਾਂ ਨੂੰ ਸਾਬਤ ਕਰਕੇ ਦਿਖਾਓ ਨਾ। ਕਿਸੇ ਨੂੰ ਉਸ ਦੇ ਮੂੰਹ 'ਤੇ ਉਸ ਦੀਆਂ ਗਲਤੀਆਂ ਦੱਸਣਾ ਨਫ਼ਰਤ ਨਹੀਂ ਹੁੰਦੀ, ਅਸਲ ਵਿੱਚ ਉਹ ਪਿਆਰ ਹੁੰਦਾ ਹੈ। ਜੇਕਰ ਤੁਸੀਂ ਸੋਚਦੇ ਹੋ ਕਿ ਤੁਸੀਂ ਕਰ ਸਕਦੇ ਹੋ ਤਾਂ ਤੁਸੀਂ ਠੀਕ ਸੋਚ ਰਹੇ ਹੋ, ਪਰ ਜੇਕਰ ਤੁਸੀਂ ਸੋਚਦੇ ਹੋ ਕਿ ਤੁਸੀਂ ਨਹੀਂ ਕਰ ਸਕਦੇ ਤਾਂ ਵੀ ਤੁਸੀਂ ਠੀਕ ਹੀ ਸੋਚ ਰਹੇ ਹੋ। ਕਿਸੇ ਵੀ ਕੰਮ ਨੂੰ ਕਰਨ ਲਈ ਯੋਗਤਾ ਇੰਨੀ ਜ਼ਰੂਰੀ ਨਹੀਂ ਹੁੰਦੀ ਜਿੰਨਾ ਕਿ ਜਜ਼ਬਾ। ਜੇਕਰ ਤੁਹਾਡੇ ਅੰਦਰ ਕਿਸੇ ਵੀ ਕੰਮ ਨੂੰ ਕਰਨ ਦਾ ਜਜ਼ਬਾ ਹੈ ਤਾਂ ਯੋਗਤਾ ਆ ਹੀ ਜਾਵੇਗੀ। ਬੁਢਾਪੇ ਵਿੱਚ ਤੁਹਾਨੂੰ ਰੋਟੀ ਤੁਹਾਡੀ ਔਲਾਦ ਨਹੀਂ, ਬਲਕਿ ਤੁਹਾਡੇ ਆਪਣੀ ਔਲਾਦ ਨੂੰ ਸਿਖਾਏ ਸੰਸਕਾਰ ਦੇਣਗੇ। ਵੀਡੀਓ ਕਿਵੇਂ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਦੋਸਤੋ। ਇਸੇ ਤਰ੍ਹਾਂ ਦੇ ਹੋਰ ਵਿਚਾਰਾਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ, ਹਮੇਸ਼ਾ ਹੱਸਦੇ ਰਹਿਣਾ।